ਤਾਂ ਪੰਜਾਬ ਦੇ ਵਿੱਚ ਰਜਿਸਟਰੀਆਂ ਦੇ ਲਈ NOC ਦੀ ਸ਼ਰਤ ਖਤਮ ਹੋਣ ਜਾ ਰਹੀ ਹੈ, ਯਾਨੀ ਕਿ ਨੋ ਆਬਜੈਕਸ਼ਨ ਸਰਟੀਫਿਕੇਟ ਦੀ ਹੁਣ ਲੋੜ ਨਹੀਂ ਹੋਏਗੀ, NOC ਦੀ ਹੁਣ ਲੋੜ ਨਹੀਂ ਹੋਏਗੀ। ਮਾਨ ਸਰਕਾਰ ਨੇ ਦੱਸ ਦਈਏ ਕਿ notification ਜਾਰੀ ਕਰ ਦਿੱਤਾ ਹੈ ਔਰ 6 ਫਰਵਰੀ ਨੂੰ CM ਮਾਨ ਨੇ ਐਲਾਨ ਕੀਤਾ ਸੀ। ਤਾਂ ਸੀਐਮ ਨੇ NOC ਦੀ ਸ਼ਰਤ ਖਤਮ ਕਰਨ ਦਾ ਐਲਾਨ ਕਰ ਦਿੱਤਾ ਸੀ ਔਰ ਇਹ ਲਿਖਿਆ ਸੀ ਕਿ ਵੇਰਵੇ ਜਲਦੀ, ਪਰ ਹੁਣ ਜ਼ਮੀਨ ਦੀ ਖਰੀਦ ਵੇਚ ਤੇ ਦੱਸ ਦਈਏ ਕਿ NOC ਦੀ ਲੋੜ ਨਹੀਂ ਹੋਏਗੀ ਔਰ ਇੱਕ ਸੌਖਾ ਹੋ ਜਾਏਗਾ ਪ੍ਰਾਪਰਟੀ ਜਿਨ੍ਹਾਂ ਨੇ ਖਰੀਦਣੀ ਹੈ, ਜਿਨ੍ਹਾਂ ਨੇ ਵੇਚਣੀ ਹੈ, ਕਿਉਂਕਿ ਕਾਫੀ ਜ਼ਿਆਦਾ ਸਮਾਂ ਲੱਗਦਾ ਸੀ, ਖੱਜਲ ਖੁਆਰੀ ਅਸੀਂ ਕਹਿ ਸਕਦੇ ਹਾਂ ਹੁੰਦੀ ਸੀ NOC ਲੈਣ ਦੇ ਲਈ ਔਰ ਉਸ ਨੂੰ ਲੈ ਕੇ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਆਮ ਲੋਕਾਂ ਨੂੰ ਕਰਨਾ ਪੈਂਦਾ ਸੀ ਜਿਨ੍ਹਾਂ ਨੇ ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਸੀ। ਔਰ ਇਸ ਤੋਂ ਇਲਾਵਾ ਇਹ ਵੀ ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਹੀ ਪਿੰਡਾਂ ਦੀਆਂ ਰਜਿਸਟਰੀਆਂ ਦੇ ਸੰਬੰਧਿਤ NOC ਦੀ ਸ਼ਰਤ ਖਤਮ ਕਰ ਦਿੱਤੀ ਗਈ ਸੀ, ਪਰ ਹੁਣ ਇਹ ਹਰ ਇੱਕ ਇਲਾਕੇ ਦੇ ਲਈ ਔਰ ਲਾਗੂ ਹੋਣ ਜਾ ਰਿਹਾ। ਤਾਂ ਪੰਕਜ ਕਪਾਹੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਪੰਕਜ, ਕੀ ਕੁਝ ਜਾਣਕਾਰੀ ਪੂਰੀ?
ਦੇਖੋ, ਕਿਉਂਕਿ ਸੀਐਮ ਨੇ ਪਿਛਲੇ ਦਿਨਾਂ ਦੇ ਵਿੱਚ ਕਿਹਾ ਸੀਗਾ ਕਿ ਰਜਿਸਟਰੀਆਂ ਸੰਬੰਧੀ ਜਿਹੜੀ NOC ਹਟਾਉਣ ਦੀ ਜਿਹੜੀ ਸ਼ਰਤ ਸੀਗੀ, ਉਸ ਨੂੰ ਖਤਮ ਕੀਤਾ ਜਾਏਗਾ। ਕੈਬਨਿਟ ਦੇ ਵਿੱਚ ਫੈਸਲਾ ਵੀ ਲਿੱਤਾ ਗਿਆ ਸੀਗਾ ਔਰ ਹੁਣ ਪੰਜਾਬ ਸਰਕਾਰ ਦੇ ਵੱਲੋਂ ਬਕਾਇਦਾ ਇਸ ਦੀ ਅਧਿਸੂਚਨਾ ਜਿਹੜੀ ਉਹ ਜਾਰੀ ਕਰ ਦਿੱਤੀ ਗਈ ਹੈ, notification ਇਸ ਦਾ ਜਾਰੀ ਕਰ ਦਿੱਤਾ ਗਿਆ, ਕਿਉਂਕਿ ਇਸ ਦੇ ਪਿੱਛੇ ਦੋ ਕਾਰਨ ਨੇ ਪੰਜਾਬ ਸਰਕਾਰ ਦੇ। ਇੱਕ ਤਾਂ ਬਹੁਤ ਸਾਰੀਆਂ ਇਲੀਗਲ ਕਲੋਨੀਆਂ ਜਿਹੜੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਕੱਟੀਆਂ ਗਈਆਂ ਪਿਛਲੇ 10-12 ਸਾਲ ਦੇ ਵਿੱਚ, ਖਾਸ ਤੌਰ ਤੇ ਮੋਹਾਲੀ ਦੇ ਨਾਲ ਜਿਹੜਾ ਖਰੜ ਇਲਾਕਾ ਹੈ, ਜਿੱਥੇ ਇੱਕ ਟਾਊਨ ਪਲੈਨਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਪੰਕਜ ਬਾਵਾ ਨਾਮ ਦੇ, ਜਿਸਨੇ ਬਾਜਵਾ ਦੇ ਨਾਲ ਮਿਲ ਕੇ ਇਲੀਗਲ ਕਲੋਨੀਆਂ ਕੱਟੀਆਂ। ਔਰ ਉੱਥੇ ਲੋਕਾਂ ਦੀਆਂ ਦਿੱਕਤ ਇਹ ਸਾਹਮਣੇ ਆ ਰਹੀਆਂ, ਕਿਤੇ ਬਿਜਲੀ ਦਾ ਕਨੈਕਸ਼ਨ ਨਹੀਂ ਮਿਲ ਰਿਹਾ, ਕਿਤੇ ਸੀਵਰੇਜ ਨਹੀਂ ਪੈ ਰਿਹਾ, ਕਿਤੇ ਪਾਣੀ ਦੀ ਸਮੱਸਿਆ ਵਾ। ਤਾਂ ਕਈ ਸਾਰੀਆਂ ਸ਼ਰਤਾਂ ਜਿਹੜੀਆਂ ਨੇ NOC ਦੀ ਵਜ੍ਹਾ ਕਰਕੇ ਉਹਨਾਂ ਨੂੰ ਇਹ ਨਹੀਂ ਮਿਲ ਰਹੀਆਂ। ਤਾਂ ਇਸ ਚੀਜ਼ ਨੂੰ ਦੂਰ ਕਰਨ ਦਾ ਸਰਕਾਰ ਦੀ ਕੋਸ਼ਿਸ਼ ਹੈ। ਦੂਸਰਾ ਇਹ ਹੈ ਕਿ ਰੈਵਨਿਊ ਸਰਕਾਰ ਜਿਹੜਾ ਉਹ ਜਨਰੇਟ ਕਰਨਾ ਚਾਹੁੰਦੀ ਹੈ ਰਜਿਸਟਰੀਆਂ ਦੇ ਜ਼ਰੀਏ, ਇਸ ਵਜ੍ਹਾ ਕਰਕੇ ਇਹ ਫੈਸਲਾ ਜਿਹੜਾ ਉਹ ਲਿੱਤਾ ਗਿਆ ਤਾਂ ਕਿ ਆਮ ਲੋਕਾਂ ਨੂੰ ਇਸ ਬਾਬਤ ਦਿੱਕਤ ਨਾ ਆਵੇ।
ਜੀ ਜੀ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪੰਕਜ ਤਮਾਮ ਜਾਣਕਾਰੀ ਲਈ। ਤਾਂ ਵਾਕਈ ਹੀ ਹੁਣ ਅਹਿਮ ਹੈ, ਜ਼ਿਕਰ ਖਾਸ ਹੈ ਕਿ ਆਮ ਲੋਕ ਜਿਹੜੇ ਨੇ ਖੱਜਲ ਖੁਆਰ ਨਹੀਂ ਹੋਣਗੇ ਔਰ ਦੂਜਾ ਜੋ ਇੱਕ ਵੱਡੀ ਚੁਣੌਤੀ ਖਾਸ ਤੌਰ ਤੇ ਸਰਕਾਰਾਂ ਲਈ ਬਣਦਾ ਹੈ, ਜਿਹੜੀਆਂ ਨਾਜਾਇਜ਼ ਕਲੋਨੀਆਂ ਕੱਟੀਆਂ ਜਾਂਦੀਆਂ ਨੇ ਤਾਂ ਲੋਕ ਵੀ ਉਸ ਦੇ ਵਿੱਚ ਫਿਰ ਕਾਫੀ ਸਫਰ ਕਰਦੇ ਨੇ, ਮੁਸ਼ਕਿਲ ਦੇ ਵਿੱਚ ਆਉਂਦੇ ਨੇ। ਤਾਂ ਹੁਣ ਇੱਕ ਅਸੀਂ ਕਹਿ ਸਕਦੇ ਹਾਂ ਕਿ ਇੱਕ ਅਹਿਮ ਫੈਸਲਾ ਸਰਕਾਰ ਨੇ ਲਿਆ ਜਿਸ ਦਾ notification ਜਾਰੀ ਹੋ ਗਿਆ।